ਆ ਜਾਓ, ਥੱਲੇ ਆ ਜਾਓ। ਹੈਂ? ਕੀ? ਆ ਜਾਓ ਥੱਲੇ, ਆ ਜਾਓ। ਨਿੱਕਾ ਜਿਹਾ ਘਰ ਤਾਂ ਹੈਗਾ, ਆ ਜਾਓ, ਹੁਣ ਸੌਣਾ ਨਹੀਂ ਹੈਗਾ। ਆ ਜਾਓ, ਆ ਜਾਓ। ਇੱਥੇ ਹੀ ਰਹੇਗਾ ਫਿਰ? ਮੈਂ ਆਹ ਕਰਦਾ ਭਾਈ, ਗੇਟ ਬੰਦ ਕਰਦਾ। ਖਾਣ ਪੀਣ ਨੂੰ ਹੈਗਾ ਤੁਹਾਡੇ ਕੋਲ? ਪਾਣੀ ਪੂਣੀ ਹੈਗਾ ਪੀਣ ਨੂੰ? ਹੈਂ? ਹੋਰ ਸਾਰਾ ਸਮਾਨ ਹੈਗਾ? ਪਾਣੀ ਇੱਥੇ ਪਿਆ। ਹੋਰ ਕੋਈ ਸਮਾਨ, ਕੋਈ ਘਾਟ ਹੋਵੇ ਫਿਰ ਕਿਵੇਂ ਦੱਸੋਗੇ ਸਾਨੂੰ? ਹੈ ਨਹੀਂ ਸਮਾਨ? ਸਮਾਨ ਕਿ ਫਿਰ ਕਿਵੇਂ ਲੈ ਕੇ ਜਾਓਗੇ ਜੇ ਤੁਹਾਨੂੰ ਸਮਾਨ ਦੀ ਜ਼ਰੂਰਤ ਪਈ? ਹੈਂ? ਕਿਵੇਂ ਉਤਰੋਗੇ ਥੱਲੇ? ਰੋਟੀ ਇਹ ਪਈ ਆ। ਹੋਰ ਕੋਈ ਜੇ ਕੋਈ ਫੋਨ ਹੈਗਾ ਤੁਹਾਡੇ ਕੋਲੇ? ਮੋਬਾਈਲ? ਫੋਨ ਕਿਵੇਂ ਕਰੋਗੇ ਫਿਰ? ਕੀ ਚਾਹੀਦਾ ਦੱਸੋ? ਹਾਂਜੀ, ਅੱਗੇ ਬੋਲੋ। ਹੈਲੋ। ਹਾਂਜੀ, ਕੌਣ? ਕੀ ਚਾਹੀਦਾ ਪੁੱਤ? ਕੱਲ੍ਹ ਹੀ ਗੱਲ? ਫਿਰ ਤੁਸੀਂ ਫੋਨ ਤੇ ਕਰ ਲਿਆ ਕਰੋ। ਹੈਂ? ਪਾਣੀ ਵੀ ਇੱਥੇ ਪਿਆ, ਰੋਟੀ ਵੀ ਇੱਥੇ ਪਈ ਆ। ਹੋਰ ਕੋਈ ਚੀਜ਼ ਦੀ ਜ਼ਰੂਰਤ ਹੈਗੀ ਤੁਹਾਨੂੰ? ਕੋਈ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ? ਹੈਂ? ਫਿਰ ਮੈਂ ਸੌਂ ਜਾਂ ਪੁੱਤ? ਮੈਂ ਜਾਵਾਂ ਫਿਰ? ਹੈਂ? Good night. I love you. ਭਾਈ ਗੇਟ ਬੰਦ ਕਰ ਦੋ, ਫਿਰ ਲਾਈਟ ਵੀ ਬੰਦ ਕਰ ਦਈਏ। ਆਹ ਲਾਈਟ ਬੰਦ ਕਰਿਓ ਮਾੜੀ। ਬਾਏ।